ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ! ਭੈਣ ਕੁਲਵਿੰਦਰ ਕੌਰ ਨੂੰ ਇਨਸਾਫ ਦਿਓ।
ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਨਵੀਂ ਬਣੀ ਮੈਂਬਰ ਪਾਰਲੀਮੈਂਟ ਕੰਗਨਾ ਰਨੋਤ ਦਾ ਗੁਰਾਇਆਂ ਦੇ ਮੁੱਖ ਚੌਂਕ ਵਿੱਚ ਪੁਤਲਾ ਫੂਕ ਕੇ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਤਰਸੇਮ ਸਿੰਘ ਢਿੱਲੋਂ ਨੇ ਕਿਹਾ ਕਿ ਜੋ ਘਟਨਾ ਚੰਡੀਗੜ੍ਹ ਏਅਰਪੋਰਟ ਤੇ ਹੋਈ ਹੈ, ਉਸ ਦੀ ਬਿਨਾਂ ਜਾਂਚ ਕੀਤੇ ਕੁਲਵਿੰਦਰ ਕੌਰ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ, ਜਿਸ ਨੂੰ ਜਲਦ ਬਹਾਲ ਕੀਤਾ ਜਾਵੇ ਅਤੇ ਨਿਰਪੱਖ ਜਾਂਚ ਕੀਤੀ ਜਾਵੇ। ਹੋਰ ਕੀ ਕੁਝ ਕਿਹਾ ਉਹਨਾਂ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਤਰਸੇਮ ਸਿੰਘ ਢਿੱਲੋਂ, ਭਾਰਤੀ ਕਿਸਾਨ ਯੂਨੀਅਨ ਦੁਆਬਾ ਜ਼ਿਲ੍ਹਾ ਸਕੱਤਰ। ਤੇ ਆ ਆਪਾਂ ਨੂੰ ਪਤਾ ਕਿ ਕੱਲ੍ਹ ਜਿਹੜਾ ਇਹ ਘਟਨਾ ਹੋਈ ਆ, ਉਹਦੇ ਵਿੱਚ ਜਿਹੜੀ ਕੰਗਨਾ ਰਣੌਤ ਆ, ਜਿਹੜੀ ਐਮਪੀ ਦੀ ਨੇ ਜਿੱਤੀ ਆ, ਵੋਟ ਨਾ ਕੇ ਐਮਪੀ ਬਣੀ ਆ ਭਾਰਤੀ ਜਨਤਾ ਪਾਰਟੀ ਦੀ, ਉਹਦੇ ਵੱਲੋਂ ਜਿਹੜਾ ਮੋਹਾਲੀ ਏਅਰਪੋਰਟ ਤੇ ਸੀ ਇੱਕ ਸਾਡੀ ਭੈਣ ਕੁਲਵਿੰਦਰ ਕੌਰ ਦੇ ਨਾਲ ਕੁਛ ਬਦਤਮੀਜ਼ੀ ਹੋਈ ਤੇ ਉਹਦੇ ਇਵਜ ਦੇ ਵਿੱਚ ਪ- ਕੁਲ- ਕੁਲਵਿੰਦਰ ਕੌਰ ਭੈਣ ਨੇ ਖਰਿਆ ਥੱਪੜ ਮਾਰਿਆ, ਖਰੇ ਨਹੀਂ ਮਾਰਿਆ, ਕਿ ਉਹ ਸਾਹਮਣੇ ਹੀ ਆਇਆ। ਪਰ ਉਹ ਸਰਕਾਰ ਦੀ ਨਾਕਾਮੀ ਦੇਖੋ ਕਿੰਨੀ ਹੈ ਕਿ ਇੱਕ ਮਿੰਟ 'ਚ ਥੱਪੜ ਮਾਰਦੇ ਸਾਰ ਹੀ ਨਾ ਤਾਂ ਕੋਈ ਵੀ ਉਹ ਉਹ ਚੀਜ਼ ਦੇ ਉੱਤੇ ਕੋਈ ਇਨਕੁਆਇਰੀ ਹੋਈ, ਨਾ ਤਫਤੀਸ਼ ਹੋਈ ਤੇ ਥੱਪੜ ਮਾਰਿਆ ਜਾਂ ਨਹੀਂ ਮਾਰਿਆ ਤੇ ਕਿਉਂ ਮਾਰਿਆ, ਤੇ ਉਹ ਭੈਣ ਨੂੰ ਦੋ ਮਿੰਟ ਦੇ ਵਿੱਚ ਹੀ ਸਸਪੈਂਡ ਕਰਕੇ ਰੱਖ ਦਿੱਤਾ। ਇਹ ਜਿਹੜੀ ਧੱਕੇਸ਼ਾਹੀ ਆ ਸਰਕਾਰ ਦੀ ਆ, ਉਹ ਜਿਹੜੀ ਇਹ ਮੁਲਾਜ਼ਮ ਭਰਾਵਾਂ ਨੂੰ ਆ ਤੇ ਸਾਡੀ ਜਿਹੜੀ ਆਰਮੀ ਆ, ਉਹ ਵੀ ਆਪਾਂ ਦੇਖਿਆ ਕਿੱਦਾਂ ਉਹਨਾਂ ਨੂੰ ਉੱਥੇ ਜੰਮੂ ਕਸ਼ਮੀਰ ਤੇ ਲਿਜਾ ਕੇ ਆਪਣੀਆਂ ਵੋਟਾਂ ਖਾਤਰ ਮਰਵਾਇਆ ਜਾਂਦਾ। ਇੱਥੇ ਇਹ ਭੈਣ ਨਾਲ ਧੱਕਾ ਹੋਇਆ। ਇਹ ਭੈਣ ਪੜ੍ਹ ਲਿਖ ਕੇ ਘਰਦਿਆਂ ਨੇ ਉਹਨਾਂ ਨੂੰ ਉੱਥੇ ਤੱਕ ਪਹੁੰਚਾਵੇ, ਨੌਕਰੀ ਕਰੇ ਤੇ ਦੇਸ਼ ਦੀ ਸੇਵਾ ਕਰੇ। ਪਰ ਇੱਕ ਜਿਹੜੀ ਇਹ ਕੰਗਨਾ ਰਣੌਤ ਆ, ਜਿਹੜੀ ਹਲੇ ਕੱਲ੍ਹ ਹਲੇ ਬਣੀ ਨਹੀਂ, ਪਰ ਉਹ ਇਹਨਾਂ ਨੂੰ ਆਪ- ਜੇ ਇਹਦੇ ਉੱਤੇ ਧੱਕਾ ਕਰਦੀ ਹੋਈ, ਉਹਨੂੰ ਆਪਣਾ ਗੁਲਾਮ ਬਣਾ ਕੇ ਸਮਝਦੀਆਂ ਜਿਹੜੀਆਂ ਸਰਕਾਰਾਂ, ਜਿਹੜੀਆਂ ਮੁਲਾਜ਼ਮਾਂ ਨੂੰ ਆਪਣੀ ਗੁਲਾਮ। ਜੇ ਤਾਂ ਮੁਲਾਜ਼ਮ ਇਹਨਾਂ ਦਾ ਕਹਿਣਾ ਮੰਨਦੇ ਨੇ ਤੇ ਮੁਲਾਜ਼ਮ ਬਿਲਕੁਲ ਵਧੀਆ ਨੇ। ਜੇਕਰ ਮੁਲਾਜ਼ਮ ਇਹਨਾਂ ਦਾ ਕਹਿਣਾ ਨਹੀਂ ਮੰਨਦੇ ਜਿਹੜੀਆਂ ਸਰਕਾਰਾਂ ਆ, ਤਾਂ ਇਹ ਉੱਥੇ ਜਿਹੜਾ ਉਹਨਾਂ ਨੂੰ ਸਸਪੈਂਡ ਕਰਨ ਲੱਗੀਆਂ ਇੱਕ ਮਿੰਟ ਨਹੀਂ ਲਾਉਂਦੀਆਂ, ਜਿਹਦਾ ਤੁਸੀਂ ਖਾਮਿਆਜਾ ਕੱਲ੍ਹ ਦੀ ਦੇ- ਦੇਖ ਚੁੱਕੇ ਆ। ਜਿਹੜਾ ਇਹਨੇ ਸਸਪੈਂਡ ਕੀਤਾ, ਇਹਦਾ ਜਿਹੜਾ ਖਾਮਜ ਖਾਮਿਆਜਾ ਆਉਣ ਵਾਲੇ ਦਿਨਾਂ ਦੇ ਵਿੱਚ ਕੱਲੇ ਕੱਲੇ ਸ਼ਹਿਰ, ਕੱਲੇ ਕੱਲੇ ਨਗਰ, ਗਲੀ ਮੋੜ ਤੇ ਇਸ ਬੀਜੇਪੀ ਸਰਕਾਰ ਦਾ ਔਰ ਕੰਗਨਾ ਰਣੌਤ ਦਾ ਇੱਦਾਂ ਪੁਤਲੇ ਫੂਕੇ ਜਾਣਗੇ, ਜਿੰਨਾ ਤੱਕ ਜਿਹੜੀ ਭੈਣ ਆ ਸਾਡੀ ਕੁਲਵਿੰਦਰ ਕੌਰ ਆ, ਉਹਨੂੰ ਨੌਕਰੀ ਤੇ ਬਹਾਲ ਨਹੀਂ ਕਰਦੇ। ਤੇ ਅੱਜ ਸਾਡੇ ਪ੍ਰਧਾਨ ਜੀ ਨੇ ਵੀ ਇੱਥੇ ਆਉਣਾ ਸੀਗਾ, ਪ੍ਰਧਾਨ ਮਨਜੀਤ ਸਿੰਘ ਜੀ ਰਾਏ ਸਾਹਿਬ ਨੇ, ਪਰ ਸਿਹਤ ਖਰਾਬ ਹੋਣ ਕਾਰਨ ਉਹਨਾਂ ਨੂੰ ਅੱਜ ਕੰਮ ਆਪਣੇ ਇੱਥੇ ਆਉਣ ਤੋਂ ਰੋਕਿਆ ਗਿਆ। ਸੋ ਮੈਂ ਜਿੰਨੇ ਵੀ ਇੱਥੇ ਭੈਣ ਭਰਾ ਆਏ ਆ, ਉਹਨਾਂ ਦਾ ਬਹੁਤ ਧੰਨਵਾਦ ਕਰਦਾ। ਤੇ ਸਾਡੀ ਕਿਸੇ ਨਾਲ ਲੜਾਈ ਨਹੀਂ, ਸਾਡੀ ਲੜਾਈ ਹੈਗੀ ਹੱਕ ਦੀ। ਜੇ ਅਮੀਰ ਦਾ ਹੱਕ ਤੇ ਡਾਕਾ ਵੱਜੂ, ਅਸੀਂ ਉਹਦੇ ਨਾਲ ਵੀ ਖੜ੍ਹੇ ਆ। ਜੇ ਗਰੀਬ ਦੇ ਨਾਲ ਹੱਕ ਤੇ ਡਾਕਾ ਵੱਜਦਾ, ਉਹਦੇ ਨਾਲ ਖੜ੍ਹੇ ਆ। ਅੱਜ ਸਾਡੀ ਭੈਣ ਦੇ ਹੱਕ ਤੇ ਡਾਕਾ ਵੱਜਿਆ, ਅਸੀਂ ਉਹਦੇ ਨਾਲ ਸਾਡੀ ਜਥੇਬੰਦੀ, ਸਾਡੇ ਮਜ਼ਦੂਰ ਭਰਾ, ਸਾਡੇ ਜਿੰਨੇ ਵੀ ਇਲਾਕੇ ਦੇ ਲੋਕ ਆ, ਸਾਰੇ ਹਿੰਦੁਸਤਾਨ ਦੇ ਲੋਕ ਅੱਜ ਖੜ੍ਹੇ ਆ। ਤੇ ਜੇਕਰ ਜੇ ਸਰਕਾਰ ਨੇ ਉੱਤੇ ਜਿਹੜੀ ਭੈਣ ਨੂੰ ਸਸਪੈਂਡ ਕੀਤਾ ਆ, ਜੇ ਉੱਤੇ ਕੋਈ ਆਪਾਂ ਕਰਕੇ ਜਿਹੜੀ ਆ ਇਨਕੁਆਰੀ ਕਰਕੇ ਉਹਨੂੰ ਨਾ ਉਸ ਤੋਂ ਬਾਹਰ ਕੱਢਿਆ, ਬਾਹਰ ਨਾ ਕੀਤਾ। ਜਿਹੜੇ ਸਿੱਟੇ ਆ ਉਹ ਸਰਕਾਰ ਨੂੰ ਭੁਗਤਣੇ ਪੈਣਗੇ। ਜੇ ਕੁਝ ਵੀ ਖਰਾਬੀ ਹੁੰਦੀ ਉਹਦੀ ਸਰਕਾਰ ਜਿਹੜੀ ਬੀਜੇਪੀ ਆ, ਕੇਵਲ ਤੇ ਕੇਵਲ ਉਹ ਜ਼ਿੰਮੇਵਾਰ ਹੋਵੇਗੀ।
ਢਿੱਲੋਂ ਸਾਹਿਬ, ਇਹ ਪ੍ਰੋਗਰਾਮ ਜਥੇਬੰਦੀ ਵੱਲੋਂ ਆ ਜਾਂ ਸਿਆਸੀ ਪਾਰਟੀਆਂ ਵੱਲੋਂ ਵੀ ਹੈਗਾ?
ਇਹਦੇ ਵਿੱਚ ਜੀ ਕੋਈ ਸਿਆਸੀ ਪਾਰਟੀ ਨਹੀਂ, ਇਹ ਹੈਗਾ ਜਥੇਬੰਦੀਆਂ, ਜਿਹੜੇ ਜਥੇਬੰਦੀ ਵੀ ਨਹੀਂ, ਜਿਹਦੇ ਹੱਕ ਸੱਚ ਲੜਨ ਦੀ ਚਿਣਗ ਹੁੰਦੀ ਅੰਦਰ। ਜਿੱਦਾਂ ਹੁਣ ਆਪਾਂ ਦੇਖਿਆ ਜਿਹੜੀ ਜਥੇਬੰਦੀਆਂ ਜਾਂ ਜਿਹੜੀਆਂ ਪੋਲੀਟੀਕਲ ਹੋਰ ਵੀ ਪਾਰਟੀਆਂ, ਉਹ ਵੀ ਹਰੇਕ ਥਾਂ ਹਾਂ ਦਾ ਨਾਰਾ ਮਾਰਦੀਆਂ। ਜਿਹਦੇ ਅੰਦਰ ਇੱਕ ਲੜਨ ਦੀ ਸ਼ਕਤੀ ਆ ਹੱਕਾਂ ਦੇ ਲਈ, ਉਹ ਇਹਦੇ ਵਿੱਚ ਦਾਖਲ ਹੁੰਦਾ। ਅਸੀਂ ਕਿਸੇ ਨੂੰ ਸੁਨੇਹਾ ਨਹੀਂ ਲਾਇਆ ਵੀ ਭਾਈ ਤੂੰ ਦੂਜੇ ਜਥੇਬੰਦੀ ਸਾਡੇ ਨਾਲ ਆ ਜਾਂ ਉਹ ਦੂਜਾ। ਇਹ ਹੈ ਆਪਣੇ ਹਰੇਕ ਨੇ ਆਪਣੀ ਜ਼ਮੀਰ ਦੀ ਆਵਾਜ਼ ਸੁਣਦੀ ਆ, ਉਹ ਇੱਥੇ ਪਹੁੰਚੇ ਆ।
ਕਿਉਂਕਿ ਕਈ ਇਦਾਂ ਹੁੰਦੇ ਆ, ਕਿਸਾਨਾਂ ਦਾ ਝੰਡਾ ਚੱਕ ਕੇ ਪਹਿਲਾਂ ਇਲੈਕਸ਼ਨ ਦੇ ਵਿੱਚ ਕਿਸੇ ਪਾਰਟੀ ਨਾਲ ਜੁੜੇ ਹੁੰਦੇ ਆ।
ਹਾਂਜੀ।
ਹੁਣ ਵੀ ਜਿਹੜੀ ਇਲੈਕਸ਼ਨਾਂ ਹੋਈਆਂ ਉਹਦੇ ਵਿੱਚ ਪਾਰਟੀ ਨਾਲ ਜੁੜੇ ਹੋਏ ਸੀ। ਹੁਣ ਜਿਹੜੇ ਕਈ ਚਿਹਰੇ ਇਦਾਂ ਦੇ ਦੇਖੇ ਆ ਜਿਹੜੇ ਹੁਣ ਉਹ ਝੰਡਾ ਚੱਕ ਕੇ ਤੁਹਾਡੀ ਜਥੇਬੰਦੀ ਦੇ ਨਾਲ ਨਾਲ ਆ ਜਾਂਦੇ ਜਾਂ ਕਹਿੰਦੇ ਅਸੀਂ ਜਥੇਬੰਦੀ ਨਹੀਂ ਹੈਗੇ। ਕੀ ਮਿਸਯੂਜ਼ ਨਹੀਂ ਕਰਦੇ ਹੈਗੇ ਜਥੇਬੰਦੀ ਦਾ ਤੁਹਾਡੇ?
ਉਹ ਉਹ ਹਾਂਜੀ, ਮੈਂ ਤੁਹਾਨੂੰ ਦੱਸਦਾ ਜੀ, ਇਹ ਜਿੱਦਾਂ ਚੀਜ਼ਾਂ ਹਰ ਇੱਕ ਵਰਗ ਵਿੱਚ ਹੁੰਦੀਆਂ। ਹੁਣ ਆਪਾਂ ਦੁਕਾਨਦਾਰ ਵੀਰੇ ਦੇਖ ਲਓ, ਕਿਉਂਕਿ ਸਾਡੇ ਭਰਾ ਅਸੀਂ ਇਹਨਾਂ ਨਾਲ ਰਹਿਣਾ, ਇਹਨੇ ਵੀ ਬਹੁਤ ਜ਼ੋਰ ਲਾਇਆ ਬਈ ਬੀਜੇਪੀ ਨੂੰ ਜਿਤਾਉਣਾ, ਪਰ ਹੁਣ ਉਹਨੂੰ ਉਹ ਕਹਿੰਦੇ ਅਸੀਂ ਵੀ ਅਸੀਂ ਹੁਣ ਸਾਨੂੰ ਕਹਿੰਦੇ ਆ ਵੀ ਭਰਾ ਅਸੀਂ ਤਾਂ ਉਸ ਮੌਕੇ ਦੇ ਸਮੇਂ ਦੀ ਨਜ਼ਾਕਤ ਨੂੰ ਦੇਖ ਕੇ ਤੁਰਦੇ ਆ। ਕਈ ਲੋਕ ਇਹ ਸਮੇਂ ਦੀ ਨਜ਼ਾਕਤ ਨੂੰ ਦੇਖ ਕੇ ਤੁਰਦੇ ਆ। ਜਦੋਂ ਗੁਰੂ ਸਾਹਿਬ ਦੇ ਨਾਲ ਜਿਹੜੀਆਂ ਫੌਜਾਂ ਹੁੰਦੀਆਂ ਸੀ, ਕੋਈ ਸਿਰ ਦੇ ਕੇ ਲੜਨ ਵਾਲੀਆਂ ਸੀ, ਕੋਈ ਪੈਸੇ ਲੈ ਕੇ ਲੜਨ ਵਾਲੀਆਂ ਸੀ। ਇਸ ਕਰਕੇ ਜਿਹੜੇ ਦੋ ਹਾਂ ਜਿਹੜੇ ਲੋਕ ਹੁੰਦੇ ਆ, ਦੋ ਹੀ ਰੂਪ ਹੁੰਦੇ ਨੇ, ਇੱਕ ਹਾਂ ਪੱਖੀ ਤੇ ਇੱਕ ਨਾ ਪੱਖੀ।